ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਟਾਈਲਾਂ ਜਾਂ ਫਿਰ ਫਰਸ਼ ਤੇ ਜੰਮੀ ਹੋਈ ਗੰਦਗੀ ਨੂੰ ਚੰਗੀ ਤਰ੍ਹਾਂ ਕਿਸ ਤਰ੍ਹਾਂ ਸਾਫ਼ ਕਰਨਾ ਹੈ, ਜਾਂ ਬਿਲਕੁਲ ਤੁਸੀਂ ਆਸਾਨ ਤਰੀਕੇ ਨਾਲ ਬਿਲਕੁਲ ਘੱਟ ਸਮੇਂ ਦੇ ਵਿੱਚ ਤੇ ਬਿਲਕੁਲ ਘੱਟ ਮਿਹਨਤ ਦੇ ਨਾਲ ਕਿਸ ਤਰ੍ਹਾਂ ਸਾਫ਼ ਕਰਨਾ, ਉਹ ਵੀਡੀਓ ਦੇ ਵਿੱਚ ਦੇਖਾਂਗੇ। ਅਕਸਰ ਅਸੀਂ ਪੋਚਾ ਵਗੈਰਾ ਤਾਂ ਲਗਾਉਂਦੇ ਹਾਂ, ਪਰ ਇਸ ਤਰ੍ਹਾਂ ਹੁੰਦਾ ਹੈ ਕਿ ਫਿਰ ਵੀ ਟਾਈਲਾਂ ਜਾਂ ਫਿਰ ਫਰਸ਼ ਆ ਕਾਲਾ ਹੋ ਜਾਂਦਾ ਹੈ। ਉਸ ਨੂੰ ਆਪਾਂ ਇਸ ਤਰੀਕੇ ਨਾਲ ਆਸਾਨੀ ਨਾਲ ਸਾਫ਼ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੋਈ ਵੀ ਭਾਂਡਾ ਤੁਸੀਂ ਲੈ ਲੈਣਾ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਚਮਚ ਬੇਕਿੰਗ ਸੋਡਾ ਪਾਇਆ। ਫਰਸ਼ ਦੇ ਹਿਸਾਬ ਦੇ ਨਾਲ ਆਪਾਂ ਪਾਉਣਾ ਇਹਦੇ ਵਿੱਚ। ਬੇਕਿੰਗ ਸੋਡਾ ਹੀ ਤੁਸੀਂ ਲੈਣਾ, ਬੇਕਿੰਗ ਪਾਊਡਰ ਨਹੀਂ ਲੈਣਾ ਹੈਗਾ, ਉਹ ਇੰਨਾ ਜ਼ਿਆਦਾ ਕੰਮ ਨਹੀਂ ਕਰਦਾ। ਬੇਕਿੰਗ ਪਾਊਡਰ ਆ ਜਿਹੜਾ, ਸੋਡਾ ਇਹ ਥੋੜ੍ਹਾ ਤੇਜ਼ ਹੁੰਦਾ ਹੈ। ਉਸ ਤੋਂ ਬਾਅਦ ਘਰ ਦੇ ਵਿੱਚ ਤੁਹਾਡੇ ਕੋਲ ਕੋਈ ਵੀ ਸਰਫ ਹੈਗਾ ਹੈ, ਤੁਸੀਂ ਚਾਰ ਚਮਚ ਉਹ ਸਰਫ ਦੇ ਉਹਦੇ ਵਿੱਚ ਪਾ ਲੈਣੇ ਆ। ਇੱਕ ਕੈਮੀਕਲ ਦੀ ਤਰ੍ਹਾਂ ਇਹ ਬਣ ਕੇ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਇਹਦੇ ਵਿੱਚ ਪੰਜ ਤੋਂ ਛੇ ਨਿੰਬੂ ਆ ਜਿਹੜੇ ਨਿਚੋੜ ਲਵਾਂਗੇ। ਜੇ ਤੁਹਾਨੂੰ ਜ਼ਰੂਰਤ ਲੱਗੇ ਨਿੰਬੂ ਆ ਤੁਸੀਂ ਵੱਧ ਵੀ ਨਿਚੋੜ ਸਕਦੇ ਹੋ। ਤੁਸੀਂ ਤੁਹਾਡੇ ਕੋਲ ਨਿੰਬੂ ਨਾ ਹੋਣ ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਸਿਰਕਾ ਵੀ ਹੈ ਜਿਹੜਾ ਪਾ ਸਕਦੇ ਹੋ। ਇਹਨੂੰ ਪ੍ਰੋਪਰ ਤੁਸੀਂ ਇਸ ਤਰੀਕੇ ਨਾਲ ਤਿਆਰ ਕਰ ਲੈਣਾ। ਇਸ ਤਰ੍ਹਾਂ ਝੱਗ ਜਿਹੀ ਬਣ ਜੂਗੀ, ਇਹ ਕੈਮੀਕਲ ਰਿਐਕਸ਼ਨ ਹੋ ਜੂਗਾ ਇਹਦੇ ਵਿੱਚ। ਆਪਾਂ ਇੱਕ ਦੋ ਨਿੰਬੂ ਹੋਰ ਨਿਚੋੜ ਲਏ ਸੀਗੇ, ਮੈਨੂੰ ਬਿਲਕੁਲ ਸੁੱਕਾ ਸੁੱਕਾ ਲੱਗ ਰਿਹਾ ਸੀ। ਇਸ ਤਰ੍ਹਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸ ਤਰ੍ਹਾਂ ਇਹ ਬਣ ਕੇ ਤਿਆਰ ਹੋ ਜਾਊਗਾ। ਥੋੜ੍ਹਾ ਜਿਹਾ ਪਤਲਾ ਹੀ ਰੱਖਣਾ ਹੈ, ਫਿਰ ਲਾਉਣ ਦੇ ਵਿੱਚ ਆਸਾਨੀ ਹੋ ਜਾਊਗੀ ਤੁਹਾਨੂੰ ਫਰਸ਼ ਤੇ। ਆਪਾਂ ਬਾਹਰ ਆਪਣੀਆਂ ਜਿਹੜਾ ਫਰਸ਼ ਆ ਖਰਾਬ ਹੋਇਆ ਹੋਇਆ ਸੀਗਾ, ਇਸ ਤਰ੍ਹਾਂ ਦਾ ਆਪਾਂ ਜਿਹੜਾ ਥੋੜ੍ਹਾ ਜਿਹਾ ਪਤਲਾ ਜਿਹਾ ਘੋਲ ਬਣਾ ਲਿਆ। ਫਰਸ਼ ਤੇ ਲਾਉਣ ਵਾਸਤੇ ਆਪਾਂ ਜਿਹੜਾ ਕੋਈ ਵੀ ਪਾਣੀ ਵਗੈਰਾ ਕੁਛ ਨਹੀਂ ਪਾਉਣਾ ਹੈਗਾ। ਆਪਾਂ ਬਾਹਰ ਆ ਗਏ ਹਾਂ ਤੇ ਇਸ ਤਰ੍ਹਾਂ ਬੁਰਸ਼ ਦੀ ਹੈਲਪ ਦੇ ਨਾਲ ਤੁਸੀਂ ਜਾਂ ਕਿਸੇ ਕੱਪੜੇ ਦੀ ਹੈਲਪ ਦੇ ਨਾਲ ਇਹਦੇ ਉੱਪਰ ਚੰਗੀ ਤਰ੍ਹਾਂ ਇਹ ਕੈਮੀਕਲ ਜਿਹਾ, ਮਤਲਬ ਜਿਹੜਾ ਆਪਣਾ ਘੋਲ ਜਿਹਾ ਤਿਆਰ ਹੋਇਆ ਹੈ, ਉਹਨੂੰ ਲਗਾ ਲੈਣਾ। ਤੁਸੀਂ ਸਾਰੇ ਕਿਤੇ ਚੰਗੀ ਤਰ੍ਹਾਂ ਲਗਾਉਣਾ ਹੈ। ਇਸ ਤਰ੍ਹਾਂ ਜਿੱਥੇ ਵੀ ਖਰਾਬ ਹੋਇਆ ਹੈ ਉੱਥੇ ਉੱਥੇ ਤੁਸੀਂ ਅਪਲਾਈ ਕਰ ਦੇਣਾ ਇਹਨੂੰ। ਉਸ ਤੋਂ ਬਾਅਦ ਪੰਜ ਤੋਂ ਸੱਤ ਮਿੰਟ ਆ ਜਿਹੜਾ ਇਹਨੂੰ ਛੱਡ ਦੇਣਾ ਹੈ। ਪੰਜ ਤੋਂ ਸੱਤ ਮਿੰਟ ਤੁਸੀਂ ਵੇਟ ਕਰਨੀ ਆ ਤਾਂ ਕਿ ਇਹਦੇ ਤੇ ਪੂਰੀ ਤਰ੍ਹਾਂ ਇਹ ਕੰਮ ਕਰ ਲਵੇ, ਮਤਲਬ ਆਪਣਾ ਜਿਹੜਾ ਅਸਰ ਆ ਪੂਰੀ ਤਰ੍ਹਾਂ ਦਿਖਾ ਦੇਵੇ। ਇਸ ਤਰ੍ਹਾਂ ਨਹੀਂ ਕਿ ਤੁਸੀਂ ਮਤਲਬ ਲਗਾ ਕੇ ਜਿਹੜਾ ਛੱਡ ਦੋਗੇ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਸਾਫ਼ ਕਰ ਦੋਗੇ, ਫਿਰ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਾਫ਼ ਨਹੀਂ ਹੋਣਾ। ਪੰਜ ਤੋਂ ਸੱਤ ਮਿੰਟ ਹੋ ਗਏ ਆ, ਹਲਕਾ ਜਿਹਾ ਪਾਣੀ ਦਾ ਛਿੱਟਾ ਪਾ ਦੇਵਾਂਗੇ ਆਪਾਂ ਇਹਦੇ ਉੱਪਰ ਤੇ ਨਾਲ ਹੀ ਆਪਾਂ ਇਹਦੇ ਉੱਪਰ ਜਿਹੜਾ ਬੁਰਸ਼ ਆ ਹਲਕਾ ਜਿਹਾ ਰਗੜ ਦੇਵਾਂਗੇ। ਜ਼ਿਆਦਾ ਰਗੜਨ ਦੀ ਜ਼ਰੂਰਤ ਨਹੀਂ ਹੈਗੀ, ਬਿਲਕੁਲ ਹਲਕਾ ਜਿਹਾ ਬੁਰਸ਼ ਆਪਾਂ ਰਗੜ ਦੇਵਾਂਗੇ ਇਹਦੇ ਉੱਪਰ ਫਰਸ਼ ਦੇ, ਤੇ ਦੂਜੀ ਸਾਈਡ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਰਗੜ ਦੇਵਾਂਗੇ। ਤੁਸੀਂ ਦੇਖੋਗੇ ਕੁਝ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਜਿਹੜਾ ਆਪਣਾ ਫਰਸ਼ ਬਿਲਕੁਲ ਸਾਫ਼ ਹੋ ਜਾਊਗਾ, ਮੈਲ ਬਿਲਕੁਲ ਜਿਹੜੀ ਸਾਫ਼ ਹੋ ਜਾਊਗੀ। ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਕਿ ਮਤਲਬ ਕਾਲਾ ਹੋਣਾ ਸ਼ੁਰੂ ਹੋ ਗਿਆ ਪਾਣੀ ਸੀਗਾ ਜਿਹੜਾ ਆਪਣਾ। ਸਾਰੀ ਤੁਸੀਂ ਜਿੱਥੇ ਵੀ ਲਗਾਓਗੇ ਬਿਲਕੁਲ ਸਾਫ਼ ਹੋ ਜਾਊਗਾ ਫਰਸ਼ ਤੁਹਾਡਾ।
ਆਪਾਂ ਇਸ ਤਰ੍ਹਾਂ ਹੌਲੀ ਹੌਲੀ ਬੁਰਸ਼ ਆ ਜਿਹੜਾ ਫੇਰ ਲਿਆ ਹੈ, ਜਿੱਥੇ ਜਿੱਥੇ ਆਪਾਂ ਨੂੰ ਕੈਮੀਕਲ, ਮਤਲਬ ਇਹ ਪਾਊਡਰ ਜਾਂ ਫਿਰ ਤੁਸੀਂ ਕਹਿ ਸਕਦੇ ਹੋ ਲਿਕੁਇਡ ਪਾਇਆ ਸੀਗਾ, ਉੱਥੇ ਉੱਥੇ ਆਪਾਂ ਫੇਰ ਲਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਫਰਸ਼ ਆਪਣਾ ਬਿਲਕੁਲ ਸਾਫ਼ ਹੋਣਾ ਸ਼ੁਰੂ ਹੋ ਗਿਆ, ਬਿਲਕੁਲ ਇਹਦੀ ਮੈਲ ਆ ਜਿਹੜੀ ਉਤਰ ਗਈ ਆ। ਤੁਸੀਂ ਇਹਨੂੰ ਚਾਹੋ ਪਾਣੀ ਦੇ ਨਾਲ ਵੀ ਸਾਫ਼ ਕਰ ਸਕਦੇ ਹੋ। ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਿਆ ਸੀ ਤੇ ਇਸ ਤਰ੍ਹਾਂ ਜਿਹੜਾ ਸਾਫ਼ ਕਰ ਲਿਆ, ਬਿਲਕੁਲ ਸਾਫ਼ ਹੋ ਗਿਆ। ਤੁਸੀਂ ਜਿਹੜਾ ਜ਼ਿਆਦਾ ਪਾਣੀ ਪਾ ਕੇ ਵਾਈਪਰ ਆ ਜਿਹੜੇ ਇਹਦੇ ਉੱਪਰ ਚਲਾ ਸਕਦੇ ਹੋ। ਪਾਣੀ ਪਾ ਕੇ ਆਪਾਂ ਇਹਨੂੰ ਸਾਫ਼ ਕਰ ਲਵਾਂਗੇ। ਇਸ ਤਰ੍ਹਾਂ ਤੁਸੀਂ ਵਾਈਪਰ ਦੇ ਨਾਲ ਪਾਣੀ ਆ ਜਿਹੜਾ ਖਿੱਚ ਸਕਦੇ ਹੋ, ਤੁਹਾਡਾ ਫਰਸ਼ ਆ ਜਿਹੜਾ ਬਿਲਕੁਲ ਚਮਕ ਜਾਊਗਾ। ਇਸ ਤਰੀਕੇ ਨਾਲ ਤੁਸੀਂ ਇਹ ਤਰੀਕਾ ਅਪਣਾਓਗੇ। ਤੇ ਦੂਜੀ ਸਾਈਡ ਤੇ ਆਪਣੇ ਕੋਲ ਦੂਜੀ ਸਾਈਡ ਤੇ ਵੀ ਆਪਾਂ ਲਾ ਕੇ ਆ ਜਿਹੜਾ ਚੈੱਕ ਕਰ ਲੈਂਦੇ ਹਾਂ। ਬਹੁਤ ਹੀ ਆਸਾਨ ਤਰੀਕਾ ਹੈ ਤੇ ਬਿਲਕੁਲ ਘਰ ਦੇ ਸਮਾਨ ਤੋਂ ਹੀ ਤੁਸੀਂ ਇਹ ਚੀਜ਼ ਆ ਜਿਹੜੀ ਕਰ ਸਕਦੇ ਹੋ। ਬਾਕੀ ਜੇ ਤੁਹਾਨੂੰ ਇਹ ਵੀਡੀਓ ਕਾਰਗਰ ਲੱਗੀ, ਕਿਸ ਕੰਮ ਦੀ ਲੱਗੀ ਜਾਂ ਫਿਰ ਵਧੀਆ ਲੱਗੀ, ਪਲੀਜ਼ ਲਾਈਕ ਆ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹੇ ਟਾਈਮ ਦੇ ਵਿੱਚ ਆਪਣਾ ਫਰਸ਼ ਬਿਲਕੁਲ ਸਾਫ਼ ਹੋ ਗਿਆ ਹੈ। ਬਾਕੀ ਇਸ ਤਰ੍ਹਾਂ ਦੀਆਂ ਹੋਰ ਘਰੇਲੂ ਜਾਂ ਫਿਰ ਖਾਣੇ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ ਜੀ। Thank you.